ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਮਾਨਯੋਗ ਐਸਐਸਪੀ ਅਸ਼ਵਨੀ ਗੁਟਿਆਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ CASO ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਚੈਕਿੰਗ ਕਰਾਈ ਗਈ ਹੈ ਸਸਪੈਕਟਡ ਬੰਦਿਆਂ ਦੀ, ਉਸੇ ਅਭਿਆਨ ਦੇ ਤਹਿਤ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਿਨਾਂ ਜਿਹੜੀਆਂ ਹੋਰ ਵੀ ਸਸਪੈਕਟਡ ਜਗ੍ਹਾ ਹੋਣਗੀਆਂ, ਉਹ ਉਹਨਾਂ ਦੀ ਵੀ ਜਿਹੜੀ ਆ ਸਰਚ ਅਭਿਆਨ ਚਲਾਇਆ ਜਾਏ।
ਸਰ, ਕੁਛ ਰਿਕਵਰ ਹੋਇਆ ਜੀ?
ਅ, ਨਹੀਂ, ਹਜੇ ਕੋਈ ਰਿਕਵਰ ਨਹੀਂ ਹੈ।
ਸਮਰਾਲਾ ਦੇ ਹੋਰ ਵੀ ਕਿਸੇ ਹਿੱਸੇ 'ਚ ਆਪਰੇਸ਼ਨ ਚੱਲਿਆ ਜੀ?
ਪਰ ਇਹ ਤੋਂ ਸੈਕੰਡ ਆਪਰੇਸ਼ਨ ਚਲਾਵਾਂਗੇ।
ਅ, ਸਰ, ਇਹ ਜਿਹੜੇ CASO ਆਪਰੇਸ਼ਨ ਕੀ ਹੈ, ਪਿੰਡਾਂ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਚਲਾਇਆ ਜਾਊਗਾ ਜੀ?
ਤੇ ਪਿੰਡਾਂ ਦੇ ਵਿੱਚ ਵੀ ਜਿਹੜੇ ਮਾੜੇ ਬੰਦੇ ਨੇ ਜੇ, ਉਹਨਾਂ ਦੇ ਵੀ CASO ਆਪਰੇਸ਼ਨ ਦੇ ਤਹਿਤ ਉਹਦੀ ਸਰਚ ਵਗੈਰਾ ਕਰ ਕਰਦੇ ਹਾਂ। ਇਸ ਤੋਂ ਬਿਨਾਂ ਜਿੰਨੇ ਵੀ ਕੋਈ ਨਸ਼ਾ ਵੇਚਣ ਵਾਲੇ, ਕਰਨ ਵਾਲੇ ਆ, ਮਾੜੇ ਅਨਸਰ ਆ, ਬੈਡ ਐਲੀਮੈਂਟਸ, ਉਹਨਾਂ ਨੂੰ ਫੜਨ ਲਈ, ਅਰੈਸਟ ਕਰਨ ਲਈ, ਸਨੱਬ ਕਰਨ ਲਈ ਜਿਹੜੇ ਹੌਟ ਸਪੌਟ ਹੈ, ਉੱਥੇ ਵੀ CASO ਆਪਰੇਸ਼ਨ ਦੇ ਤਹਿਤ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਹੈ, ਨਸ਼ਿਆਂ ਦੇ ਰਿਗਾਰਡਿੰਗ ਵੀ, ਐਂਟੀ ਸਾਬੋਟੇਜ ਚੈਕਿੰਗ ਦੇ ਰਿਗਾਰਡਿੰਗ ਵੀ। ਇਹ ਸਮਰਾਲਾ ਤੇ ਮਾਛੀਵਾੜਾ ਹੈ, ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਕਾਰਵਾਈ ਹਰ ਰੋਜ਼ ਹੀ ਕੋਈ ਨਾ ਕੋਈ ਇਹੋ ਜਿਹੀ CASO ਆਪਰੇਸ਼ਨ ਦੇ ਤਹਿਤ ਚੱਲਦੀ।